ਓਏ ਮੁੰਡਾ ਬੈਠਾ ਵਿੱਚ, ਉਹ ਡਰਾਈਵਰ ਬੈਠਾ ਵਿੱਚ। ਓਏ ਮੁੰਡਾ ਬੈਠਾ ਵਿੱਚ, ਉਹ ਡਰਾਈਵਰ ਬੈਠਾ ਵਿੱਚ।
ਪਿੰਡ ਕੀ ਦਾ?
ਪਿੰਡ ਪੁੰਗੋ ਜਾਣੇ ਆ, ਪੁੰਗੇ ਸੜਕ ਤੇ। ਹਾਂ, ਮੈਂ ਤੇ ਗਾੜੀ ਜਾਣ ਡਿਆ ਤੇ ਮਗਰ ਨਾਲ ਐਕਸੀਡੈਂਟ ਹੋਇਆ ਸੀ।
ਅੱਛਾ, ਕੀ ਹੋਇਆ ਕੀ ਫਿਰ?
ਮੈਂ ਬਾਈ ਸਕੂਟਰੀ ਤੇ ਆਇਆ ਤੇ ਕੋਈ ਡੇਹ ਮੁੰਡੇ ਕਲਾ ਕਹਿੰਦੇ ਐਕਸੀਡੈਂਟ ਹੋਇਆ ਵਾ ਤੇ ਮਗਰ ਆਇਆ ਤੇ ਫਿਰ ਐਸ- ਡਿੱਗੇ ਤੇ ਡਰਾਈਵਰ ਭੱਜ ਗਿਆ ਬੱਸ ਵਾਲਾ। ਫਿਰ ਮੈਂ ਲਾਦੇ ਤੇ ਲੈ ਗਿਆ ਵੀਰ, ਭਾਵੇਂ ਕਿੱਥੇ ਬੱਸ ਨੇ ਬੱਸ ਲਾ ਕੇ ਲੈਂਦੀ ਹੈ।
ਹਾਂਜੀ ਭਾਜੀ, ਕੀ ਮਸਲਾ ਕੀ ਸਾਰਾ ਜੀ ਇਹ?
ਇਹ ਭਾਜੀ ਐਕਸੀਡੈਂਟ ਹੋ ਗਿਆ ਪੂਨੇ ਲਾਗੇ।
ਅੱਛਾ ਜੀ।
ਪੂੰਗੇ ਪਿੰਡ ਦੇ ਲਾਗੇ ਹੋਇਆ।
ਕਿਹਦਾ ਕਿਹਦਾ?
ਇੱਕ ਇਹਨਾਂ ਦੀ ਬੇਟੀ ਛੋਟੀ ਜੀ ਆ, ਚਾਰ ਪੰਜ ਸਾਲ ਦੀ ਸੀਰਤ ਬੱਚੀ ਆ, ਤੇ ਸੁਨੀਤਾ ਕੌਰ ਇੱਕ ਲੇਡੀ ਜੀ ਆ, ਤੇ ਹੀਰਾ ਸਿੰਘ, ਹੀਰਾ ਮਸੀਹ ਤੇ ਮੇਵਾ ਮਸੀਹ। ਜਿਹੜਾ ਇਹ ਹੀਰਾ ਮਸੀਹ ਚਲਾਉਂਦਾ ਸੀ ਮ- ਆਪਣੇ ਮੋਟਰਸਾਈਕਲ, ਤੇ ਸੱਤੀ ਤੇ ਸੁਨੀਤਾ ਤੇ ਬੱਚੀ ਇਹਨਾਂ ਨੇ ਮੋਟਰਸਾਈਕਲ ਤੇ ਬੈਠੇ।
ਕਿੰਨਿਆਂ ਦੀ ਡੈਥ ਹੋ ਗਈ ਹੈ?
ਤਿੰਨਾਂ ਦੀ ਹੋ ਗਈ ਜੀ।
ਤੇ ਹੋਇਆ ਕਿਤਨਾ ਐਕਸੀਡੈਂਟ, ਪਤਾ ਲੱਗਾ ਕੁਛ?
ਹਾਂਜੀ, ਐਕਸੀਡੈਂਟ ਮੋਟਰਸਾਈਕਲ ਤੇ ਗੱਡੀ ਦਾ ਹੋਇਆ ਜੀ, ਬੱਸ, ਸਕੂਲ ਬੱਸ ਦਾ।
ਅੱਛਾ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਜੋ ਬਣਦੀ ਕਾਰਵਾਈ ਕਰਾਂਗੇ ਜੀ।
ਕੀ ਮਤਲਬ ਵੀ ਫੜਿਆ ਕੋਈ ਡਰਾਈਵਰ ਡਰੂਵਰ ਫੜ ਗਿਆ?
ਨਹੀਂ ਜੀ, ਡਰਾਈਵਰ ਭੱਜ ਗਿਆ ਮੌਕੇ ਤੋਂ।
ਹੁਣ ਜਿਹੜੇ ਬੰਦੇ ਦਾ ਪੋਸਟਮਾਰਟਮ ਕਰਾ ਰਹੇ, ਕੀ ਕਰ ਰਹੇ ਜੀ?
ਹਾਂਜੀ, ਪੋਸਟਮਾਰਟਮ ਕਰਾਵਾਂਗੇ, ਜਿਹੜਾ ਬੰਦਾ ਆਪਣੇ ਫੱਟ ਰਿਹਾ ਉਹਦਾ ਇਲਾਜ ਕਰਾਵਾਂਗੇ।
ਮੋਟਰਸਾਈਕਲ ਤੇ ਕਿੰਨੇ ਸਵਾਰ ਸੀਗੇ?
ਚਾਰ ਜਣੇ ਸੀ ਜੀ, ਬੱਚੀ ਪਾ ਕੇ।
ਕਿੰਨੇ ਦੀ ਡੈਥ ਹੋ ਗਈ?
ਤਿੰਨਾਂ ਦੀ ਹੋ ਗਈ।
ਕੀ ਨਾਂ ਕੀ ਇਹਨਾਂ ਦੇ ਜਿਹਨਾਂ ਦੀ ਡੈਥ ਹੋਈ ਹੈ?
ਹੀਰਾ ਮਸੀਹ ਹੈ ਜੀ ਇੱਕ, ਤੇ ਇੱਕ ਸੱਤੀ ਕੌਰ ਹੈ ਤੇ ਸੁਨੀਤਾ ਤੇ ਬੱਚੀ ਹੈ ਸੀਰਤ ਆ।
ਕਿਹੜੀ ਜਗ੍ਹਾ ਤੋਂ ਐਕਸੀਡੈਂਟ ਹੈ?
ਪੁੰਗੇ ਲਾਗੇ ਜੀ, ਪਿੰਡ ਪੁੰਗੇ ਦੇ ਲਾਗੇ।
ਤੇ ਸਕੂਲ ਦੇ ਜਿਹੜਾ ਮਾਲਕ ਹੈਗਾ, ਉਹਦੇ ਕੋਲ ਕਾਰਵਾਈ ਹੋਏਗੀ?
ਹਾਂਜੀ, ਕਾਗਜ਼ ਪੱਤਰ ਵੇਖਾਂਗੇ, ਜੇ ਨਾ ਗੱਡੀ ਦੇ ਕੋਈ ਕਾਰ ਕ- ਆਪਣੇ ਕਾਗਜ਼ ਹੋਏ ਜਾਂ ਮਾਲਕ ਦਾ ਨਾਂ ਵਿੱਚ ਆਉਂਦਾ ਹੈ ਤਾਂ ਜ਼ਰੂਰ ਕਾਰਵਾਈ ਹੋਵੇਗੀ।